ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਉਹ ਕਿਵੇਂ ਨਿਭਾ ਰਿਹਾ ਹੈ, ਇੱਕ ਉਦਾਹਰਨ ਦਿੰਦਾ ਤੁਹਾਨੂੰ। ਪਿਛਲੇ ਦਿਨੀਂ ਸਰਦੂਲਗੜ੍ਹ ਦੇ ਇੱਕ ਬੱਚੇ ਤੇ ਬੱਚੀ ਦੀ ਵੀਡੀਓ ਸਾਰਿਆਂ ਨੇ ਦੇਖੀ ਹੋਣੀ। ਮੁੰਡਾ ਦਸ ਸਾਲ ਦਾ, ਕੁੜੀ ਬਾਰਾਂ ਸਾਲ ਦੀ। ਮਾਂ ਵੀ ਮਰ ਗਈ ਵਿਚਾਰਿਆਂ ਦੀ, ਪਿਤਾ ਵੀ ਮਰ ਗਿਆ, ਰਹਿ ਗਏ ਇਕੱਲੇ। ਘਰ ਵੀ ਡਿੱਗਿਆ ਹੋਇਆ। ਗੁਆਂਢੀਆਂ ਨੇ ਉਹਦੇ ਥੱਲੇ ਥੰਮੀ ਲਾਈ ਤੇ ਉਹ ਵਿਚਾਰੇ ਚੋਂਦੀ ਛੱਤ ਦੇ ਵਿੱਚ ਬੈਠੇ। ਭਰਾ ਸੀ ਜਿਹੜਾ, ਉਹ ਦੇਖੋ ਵੀ ਨਾਈ ਦੀ ਦੁਕਾਨ ਤੇ ਕੰਮ ਕਰਦਾ, ਚਾਲੀ ਰੁਪਏ ਕਮਾ ਕੇ ਲਿਆਂਦਾ, ਉਹਦੇ ਨਾਲ ਗੁਜ਼ਾਰਾ ਕਰਦੇ। ਕਿਸੇ ਆਪਣੇ ਵਰਗੇ, ਤੁਹਾਡੇ ਵਰਗੇ ਭਰਾ ਨੇ ਕੀ ਕੀਤਾ? ਉਹਦੇ ਵਿੱਚ ਰੱਬ ਵਸਿਆ, ਉਹਨੇ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਵਾਇਰਲ ਕੀਤੀ। ਤਾਂ ਜਿਹੜੇ ਅਸਲੀ ਰੱਬ ਨੇ, ਅਸਲੀ ਰੱਬ ਕੌਣ ਨੇ? ਜਿਹੜੇ ਭੁੱਖੇ ਦੇ ਮੂੰਹ 'ਚ ਰੋਟੀ ਪਾਉਂਦੇ ਨੇ। ਜਿਹੜੇ ਰੱਬ ਦੇ ਨਾਂ ਤੇ ਠੱਗਦੇ ਨੇ, ਉਹਨਾਂ ਦੇ ਪੱਲੇ ਕੱਖ ਨਹੀਂ। ਇਹ ਮੈਂ ਇੱਕ ਠੋਕ ਕੇ ਕਹਿਣਾ, ਕਿਉਂਕਿ ਉਹਨਾਂ ਨੇ ਰੱਬ ਨੂੰ ਇੱਕ ਬਿਜ਼ਨਸ ਬਣਾਇਆ ਹੋਇਆ ਹੈ ਕਿ ਉਸ ਇਲਾਕੇ ਦੇ ਵਿੱਚ ਧਾਰਮਿਕ ਸਥਾਨ ਨਹੀਂ ਹੋਣੇ, ਕਿ ਉੱਥੇ ਰੱਬ ਦੇ ਨਾਂ ਤੇ ਸਥਾਨ ਨਹੀਂ ਹੋਣਗੇ। ਕਿਸੇ ਨੇ ਉਹਨਾਂ ਗਰੀਬ ਬੱਚਿਆਂ ਦੀ ਬਾਂਹ ਨਹੀਂ ਫੜੀ। ਉਹ ਬਾਂਹ ਫੜੀ ਕਿਹਨੇ? ਸੋਸ਼ਲ ਮੀਡੀਆ ਤੋਂ ਦੇਖ ਕੇ ਉਹਨਾਂ ਲੋਕਾਂ ਨੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਭੁੱਖੇ ਦੇ ਮੂੰਹ ਦੇ ਵਿੱਚ ਰੋਟੀ ਪਾ ਦਈਏ, ਕਿਸੇ ਗਰੀਬ ਦੀ ਮਦਦ ਕਰ ਦਈਏ। ਸੋ ਦੋਸਤੋ, ਲੋੜ ਹੈ ਸਾਨੂੰ ਪੱਥਰਾਂ ਤੇ ਦੁੱਧ ਪਾਉਣ ਦੀ ਲੋੜ ਨਹੀਂ, ਉਹ ਸਾਨੂੰ ਭੁੱਖੇ ਦੇ ਮੂੰਹ ਦੇ ਵਿੱਚ ਰੋਟੀ ਪਾਉਣ ਦੀ ਲੋੜ ਹੈ। ਮੈਂ ਇੱਕ ਰੱਬ ਨੂੰ ਗੱਲ ਕਹਿਣਾ ਹੁੰਨਾ ਵੀ ਰੱਬਾ, ਤੂੰ ਉਦੋਂ ਕਿੱਥੇ ਹੁੰਨਾ ਜਦੋਂ ਤੇਰੀ ਫੋਟੋ ਦੇ ਪਿਛਲੇ ਪਾਸੇ ਜਾਂ ਤੇਰੇ ਟਿਕਾਣੇ ਦੇ ਉੱਤੇ ਅੱਲ੍ਹੜ ਕੁੜੀਆਂ ਦੇ ਨਾਲ ਬਲਾਤਕਾਰ ਹੁੰਦੇ ਨੇ? ਉਸ ਟਾਈਮ ਤੂੰ ਕਿੱਥੇ ਹੁੰਨਾ ਜਦੋਂ ਤੇਰੇ ਆਪਦੇ ਹੀ ਖਜ਼ਾਨੇ ਚੱਕੇ ਜਾਂਦੇ ਨੇ? ਇਹ ਇੱਕ ਸਵਾਲ ਹੈ, ਜਿੱਥੇ ਰੱਬ ਵਸਦਾ ਉੱਥੇ ਸੀਸੀਟੀਵੀ ਕੈਮਰਿਆਂ ਦੀ ਲੋੜ ਕਿਉਂ ਪੈਂਦੀ ਹੈ? ਮੈਂ ਰੱਬ ਨੂੰ ਇੱਕੋ ਹੀ ਗੱਲ ਕਹਿਣਾ ਕਿ ਕਿੱਥੇ ਤੇਰੀ ਕੋਰਟ ਕਚਹਿਰੀ, ਓਏ ਕਿੱਥੇ ਕਰਦਾ ਲੇਖੇ ਤੂੰ, ਇਹ ਦੁਨੀਆ ਤੇ ਕੀ ਕੁਛ ਹੁੰਦਾ, ਓਏ ਕਿੱਥੇ ਬੈਠਾ ਵੇਖੇ ਤੂੰ, ਕੀ ਕੀ ਭੇਸ ਬਣਾ ਕੇ ਓਏ ਤੈਨੂੰ ਦੁਨੀਆ ਫਿਰਦੀ ਲੱਭਦੀ ਐ। ਸਭ ਤੋਂ ਵੱਡੀ ਠੱਗੀ ਓਏ ਰੱਬਾ ਤੇਰੇ ਨਾਂ ਤੇ ਵੱਜਦੀ ਐ। ਸਭ ਤੋਂ ਵੱਡੀ ਠੱਗੀ ਓਏ ਰੱਬਾ ਤੇਰੇ ਨਾਂ ਤੇ ਵੱਜਦੀ ਐ। ਨਰਕ ਸੁਰਗ ਦਾ ਦੇ ਡਰਾਵਾ ਸਾਨੂੰ ਡਰਾਉਂਦੇ ਨੇ, ਸਾਡੇ ਮਨ ਦੇ ਵਿੱਚ ਕਿ ਡਰ ਬਿਠਾਤਾ ਕਿ ਗਾਹਾਂ ਵਾਲੇ ਜਨਮ 'ਚ ਤਹਾਂ ਪਤਾ ਨਹੀਂ ਕਿਹੜੇ ਬਾਗਲ ਦੀ ਟਿਕਟ ਕਟਾਈ ਬੈਠੇ ਨੇ ਆਪਦੀਆਂ, ਜਿਨ੍ਹਾਂ ਤੋਂ ਜ਼ਮਾਨਤਾਂ ਨਹੀਂ ਹੁੰਦੀਆਂ। ਕਹਿੰਦੇ ਨਰਕ ਸੁਰਗ ਦਾ ਝਾਂਸਾ ਦੇ ਕੇ ਆਪਣੇ ਮਹਿਲ ਬਣਾਉਂਦੇ ਨੇ, ਆਪਣੇ ਮਹਿਲ ਬਣਾ ਕੇ ਤੇ ਓਏ ਵਿੱਚ ਮੌਜਾਂ ਖੂਬ ਉਡਾਉਂਦੇ ਨੇ। ਅੱਜ ਕੱਲ ਜਿਹਦੀ ਮਹਿਫਲ ਉਹ ਸੁਣਿਆ ਵਿੱਚ ਗੁਫਾ ਦੇ ਸਜਦੀ ਐ। ਸਭ ਤੋਂ ਵੱਡੀ ਠੱਗੀ ਓਏ ਰੱਬਾ ਤੇਰੇ ਨਾਂ ਤੇ ਵੱਜਦੀ ਐ। ਸਭ ਤੋਂ ਵੱਡੀ ਠੱਗੀ ਓਏ ਰੱਬਾ ਤੇਰੇ ਨਾਂ ਤੇ ਵੱਜਦੀ ਐ। ਧਰਮੇ ਹਰਿਆਊ ਵਾਲਿਆ, ਇੱਥੇ ਲੱਖੀਂ ਫਿਰਦੇ ਰੱਬ ਬਣੇ, ਭ੍ਰਿਸ਼ਟਾਚਾਰੀ ਲੀਡਰ ਬਾਬੇ ਸਭ ਤੋਂ ਵੱਡਾ ਜੱਬ ਬਣੇ। ਇੱਕ ਦੂਜੇ ਤਾਈਂ ਲੜਾਵਣ ਵਾਲੀ, ਇੱਕ ਦੂਜੇ ਤਾਈਂ ਲੜਾਵਣ ਵਾਲੀ ਤੀਲੀ ਰੱਖਦੇ ਮਘਦੀ ਐ। ਸਭ ਤੋਂ ਵੱਡੀ ਠੱਗੀ ਓਏ ਰੱਬਾ ਤੇਰੇ ਨਾਂ ਤੇ ਵੱਜਦੀ ਐ। ਸਭ ਤੋਂ ਵੱਡੀ ਠੱਗੀ ਓ ਰੱਬਾ ਤੇਰੇ ਨਾਂ ਤੇ ਵੱਜਦੀ ਐ। ਰੱਬ ਸਮਝਣ ਦੀ ਵਿਸ਼ਾ ਹੈ, ਰੱਬ ਪੂਜਣ ਵਾਲਾ ਨਹੀਂ। ਕੁਦਰਤ ਸਮਝਣੀ ਹੈ। ਅੱਜ ਪਾਣੀ ਮੁੱਕ ਰਿਹਾ, ਹਰੇਕ ਘਰ 'ਚ ਬਿਮਾਰੀ ਹੈ, ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਸ਼ੂਗਰ ਹੈ, ਕਿਸੇ ਦੇ ਯੂਰੀਆ ਬਣਦਾ ਹੈ। ਇਹ ਬਿਮਾਰੀਆਂ ਆਈਆਂ ਕਿੱਥੋਂ ਨੇ? ਅਸੀਂ ਲਿਆਏ ਆ ਤੇ ਨਾਂ ਕਿਹਦਾ ਲੈਨੇ ਆ? ਰੱਬ ਦਾ। ਵੀ ਰੱਬ ਆ ਕਰਦਾ, ਉਹ ਰੱਬ ਕਿਸੇ ਦਾ ਮਾੜਾ ਨਹੀਂ ਕਰਦਾ। ਸਾਡੇ ਐਬ ਨੇ ਜਿਹੜੇ ਅਸੀਂ ਖੁਦ ਕਰ ਰਹੇ ਆ। ਪਾਣੀ ਨਾਲ ਅਸੀਂ ਕੀ ਕੁਛ ਕੀਤਾ ਹੈ?